ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਧਰ ਦੂਜੇ ਪਾਸੇ ਹਰਲੀਨ ਦਾ ਇਹੀ ਹਾਲ ਸੀ। ਉਹ ਵੀ ਕਾਲੇ ਦੀਆਂ ਯਾਦਾਂ 'ਚ ਗੁਆਚੀ ਬੇਚੈਨ ਹੋਈ ਪਈ, ਬਸ ਇੱਧਰ ਉੱਧਰ ਪਾਸੇ ਮਾਰ ਰਹੀ ਸੀ। ਸਵੇਰੇ ਸਵੇਰੇ ਹਰਲੀਨ ਨੂੰ ਸਕੂਲ ਤੋਂ ਫੋਨ ਆ ਗਿਆ ਕਿਸੇ ਜ਼ਰੂਰੀ ਮੀਟਿੰਗ ਲਈ, ਤੇ ਉਹ ਤਾਈ ਨੂੰ ਇੰਨਾ ਦੱਸ ਕੇ ਜਲਦੀ 'ਚ ਘਰੋਂ ਇਹ ਕਹਿ ਕੇ ਨਿਕਲ ਗਈ ਕਿ ਉਹ ਕੱਲ੍ਹ ਤੱਕ ਵਾਪਸ ਆ ਜਾਵੇਗੀ। ਜਾਂਦੀ ਵਾਰੀ ਕਾਲੇ ਨੂੰ ਵੀ ਨਾ ਮਿਲ ਸਕੀ। ਦੁਪਹਿਰ ਨੂੰ ਜਦ ਤਾਈ ਆ ਕੇ ਉਸ ਨੂੰ ਦੱਸਦੀ ਆ ਕਿ ਪੁੱਤ, ਉਸਦੀ ਮਾਂ ਦਾ ਫੋਨ ਆਇਆ ਸੀ, ਸਕੂਲ ਕੋਈ ਮੀਟਿੰਗ ਸੀ ਜ਼ਰੂਰੀ, ਤਾਂ ਉਸ ਨੂੰ ਜਾਣਾ ਪਿਆ। ਉਸਦਾ ਕਿਹੜਾ ਦਿਲ ਕਰਦਾ ਸੀ ਜਾਣ ਨੂੰ, ਬਸ ਮਜਬੂਰੀ ਵਸ ਜਾਣਾ ਪਿਆ। ਉਹ ਵੀ ਮੈਨੂੰ ਕਹਿ ਰਹੀ ਸੀ ਕਿ ਤੈਨੂੰ ਦੱਸ ਦੇਵਾਂ, ਨਹੀਂ ਐਵੇਂ ਤੂੰ ਸੋਚ-ਸੋਚ ਕੇ ਪਰੇਸ਼ਾਨ ਹੁੰਦਾ ਰਹੇਗਾ, ਉਹ ਕੱਲ੍ਹ ਤੱਕ ਵਾਪਸ ਆ ਜਾਏਗੀ। ਕਾਲਾ ਵਾਪਸ ਆ ਕੇ ਆਪਣੇ ਕੰਮੀਂ ਲੱਗ ਗਿਆ, ਪਰ ਮਨ ਬੁਝਿਆ ਜਿਹਾ ਸੀ ਉਸਦਾ ਤੇ ਦਿਲ 'ਚ ਤਰ੍ਹਾਂ ਤਰ੍ਹਾਂ ਦੇ ਖਿਆਲ ਆ ਰਹੇ ਸਨ। ਫਿਰ ਆਪਣੇ ਮਨ ਨੂੰ ਸਮਝਾਇਆ ਕਿ ਚੱਲ ਅੱਜ ਦੀ ਹੀ ਦਿਹਾੜੀ ਆ, ਕੱਲ੍ਹ ਨੂੰ ਆ ਹੀ ਜਾਣਾ ਆ, ਉਸਦੀ ਵੀ ਕੋਈ ਮਜਬੂਰੀ ਹੋਏਗੀ। ਪਰ ਹਰਲੀਨ ਅਗਲੇ ਦਿਨ ਵੀ ਨਾ ਵਾਪਸ ਆਈ। ਇੱਕ ਇੱਕ ਕਰਕੇ ਦਿਨ ਬੀਤਣ ਲੱਗੇ, ਪਰ ਨਾ ਹੀ ਹਰਲੀਨ ਵਾਪਸ ਆਈ, ਨਾ ਹੀ ਉਸਦੀ ਕੋਈ ਖਬਰ। ਕਾਲੇ ਦੀ ਬੇਚੈਨੀ ਵੀ ਵਧਣ ਲੱਗੀ। ਜਦੋਂ ਉਹ ਤਾਈ ਦੇ ਵੱਲ ਉਸਦੀ ਕੋਈ ਖਬਰ ਸਾਰ ਲੈਣ ਲਈ ਗਿਆ ਤਾਂ ਤਾਇਆ ਖੁਦ ਪਰੇਸ਼ਾਨ ਸੀ ਉਸਦੀ ਕੋਈ ਖਬਰ ਨਾ ਹੋਣ ਕਰਕੇ। ਤੇ ਜਦ ਤਾਈ ਨੇ ਉਸਦਾ ਨੰਬਰ ਮਿਲਾਇਆ ਤਾਂ ਫੋਨ ਬੰਦ ਆ ਰਿਹਾ ਸੀ ਤੇ ਕਾਲਾ ਸ਼ਰਮਾਉਂਦਾ ਹੋਇਆ ਹਰਲੀਨ ਦਾ ਨੰਬਰ ਵੀ ਨਾ ਮੰਗ ਸਕਿਆ ਤੇ ਉਹ ਚੁੱਪਚਾਪ ਵਾਪਸ ਆ ਗਿਆ ਤੇ ਸਿੱਧਾ ਆਪਣੀ ਕਿਰਨ ਭਾਬੀ ਕੋਲ ਗਿਆ। ਅਚਾਨਕ ਕੁਲਵੀਰ ਨੂੰ ਇੱਦਾਂ ਘਰ ਆਇਆ ਤੇ ਉਸਦਾ ਉਤਰਿਆ ਹੋਇਆ ਚਿਹਰਾ ਦੇਖ ਕੇ ਕਹਿਣ ਲੱਗੀ, ਕੁਲਵੀਰ, ਆਹ ਕੀ ਸ਼ਕਲ ਬਣਾਈ ਆ, ਕੀ ਹੋ ਗਿਆ ਆ? ਤੂੰ ਇੱਦਾਂ ਅਚਾਨਕ ਬਿਨਾਂ ਦੱਸੇ, ਸਭ ਸੁੱਖ ਤੇ ਹੈ? ਚਰਨੋਂ ਭਾਬੀ ਨੇ ਕੁਝ ਤਾਂ ਨਹੀਂ ਕਿਹਾ। ਕਾਲਾ, ਭਾਬੀ, ਹਰਲੀਨ ਨੂੰ ਉਸਦੇ ਸਕੂਲ ਕੋਈ ਜ਼ਰੂਰੀ ਮੀਟਿੰਗ ਕਰਕੇ ਜਾਣਾ ਪਿਆ। ਉਹ ਕਹਿ ਕੇ ਗਈ ਸੀ ਕਿ ਮੈਂ ਅਗਲੇ ਦਿਨ ਵਾਪਸ ਆ ਜਾਵਾਂਗੀ, ਪਰ ਅੱਜ ਤਿੰਨ ਦਿਨ ਹੋ ਗਏ ਨੇ, ਪਰ ਉਹ ਹਲੇ ਤੱਕ ਵੀ ਵਾਪਸ ਨਹੀਂ ਆਈ। ਭਾਬੀ, ਤੂੰ ਤਾਇਆ ਤਾਈ ਹੁਣਾਂ ਕੋਲ ਜਾ ਕੇ ਪਤਾ ਨਹੀਂ ਕੀਤਾ? ਉਹਨਾਂ ਨੂੰ ਤਾਂ ਕੋਈ ਖਬਰ ਹੋਊ ਉਸਦੀ, ਕੀ ਹੋਇਆ, ਕਿਉਂ ਨਹੀਂ ਆਈ? ਕਾਲਾ, ਮੈਂ ਗਿਆ ਸੀ ਉਹਨਾਂ ਕੋਲ ਵੀ, ਪਰ ਉਹਨਾਂ ਨੂੰ ਵੀ ਕੁਝ ਪਤਾ ਨਹੀਂ ਹਰਲੀਨ ਬਾਰੇ। ਉਸਦਾ ਤਾਂ ਫੋਨ ਵੀ ਬੰਦ ਆ ਰਿਹਾ ਆ, ਮੈਨੂੰ ਤਾਂ ਫਿਕਰ ਹੋ ਰਹੀ ਆ ਉਸਦੀ। ਭਾਬੀ, ਤੂੰ ਰੁਕ ਇੱਕ ਮਿੰਟ ਆਖ। ਮੈਂ ਆਪਣੇ ਫੋਨ ਚੁੱਕ ਕੇ ਹਰਲੀਨ ਦਾ ਨੰਬਰ ਮਿਲਾਇਆ, ਪਰ ਉਹ ਬੰਦ ਦੱਸ ਰਿਹਾ ਸੀ। ਤੇ ਫਿਰ ਉਸਨੇ ਤਾਈ ਨੂੰ ਫੋਨ ਕੀਤਾ ਤੇ ਹਾਲ ਚਾਲ ਪੁੱਛਣ ਤੋਂ ਬਾਅਦ ਹਰਲੀਨ ਦੇ ਘਰਦਿਆਂ ਦਾ ਨੰਬਰ ਮੰਗਿਆ ਤਾਂ ਤਾਈ ਨੇ ਹਰਲੀਨ ਦੇ ਪਾਪਾ ਦਾ ਨੰਬਰ ਦਿੱਤਾ ਤੇ ਜਦ ਉਸਨੇ ਉਹ ਨੰਬਰ ਡਾਇਲ ਕੀਤਾ ਤਾਂ ਅੱਗੋਂ ਰਿੰਗ ਜਾਂਦੀ ਰਹੀ, ਕਿਸੇ ਨੇ ਵੀ ਫੋਨ ਨਾ ਚੁੱਕਿਆ। ਉਸਨੇ ਕਾਫੀ ਵਾਰ ਕੋਸ਼ਿਸ਼ ਕੀਤੀ ਪਰ ਕਿਸੇ ਨੇ ਵੀ ਫੋਨ ਨਾ ਚੁੱਕਿਆ।
ਫਿਰ ਭਾਬੀ ਨੇ ਗੁਰਨਾਮ ਨੂੰ ਫੋਨ ਲਗਾਇਆ ਤੇ ਜਲਦੀ ਨਾਲ ਘਰ ਆਉਣ ਲਈ ਕਿਹਾ ਤੇ ਆਉਂਦੇ ਹੋਏ ਇੱਕ ਫੋਨ ਲੈ ਕੇ ਆਉਣ ਲਈ ਕਿਹਾ। ਜਦ ਗੁਰਨਾਮ ਕਾਹਲੀ 'ਚ ਘਰ ਆਇਆ ਤਾਂ ਉਸ ਪੁੱਛਿਆ, ਕੀ ਗੱਲ ਹੋ ਗਈ? ਤਾਂ ਕਿਰਨ ਨੇ ਸਾਰੀ ਗੱਲ ਉਸ ਨੂੰ ਦੱਸੀ ਤੇ ਉਹ ਕੁਲਵੀਰ ਨੂੰ ਹੌਸਲਾ ਦਿੰਦਾ ਹੋਇਆ ਕਹਿਣ ਲੱਗਾ, ਉਹ ਕੋਈ ਗੱਲ ਨਹੀਂ, ਕੋਈ ਜ਼ਰੂਰੀ ਕੰਮ 'ਚ ਫਸ ਗਈ ਹੋਊ, ਤੂੰ ਐਵੇਂ ਮੂੰਹ ਲਟਕਾਈ ਬੈਠਾ ਆ, ਆ ਜਾਏਗੀ ਵਾਪਸ, ਤੂੰ ਐਵੇਂ ਦਿਲ ਨਾ ਹੌਲਾ ਕਰ। ਮੈਂ ਤਾਂ ਸੋਚਿਆ ਪਤਾ ਨਹੀਂ ਕਿਹੜਾ ਪਹਾੜ ਡਿੱਗ ਪਿਆ ਜੋ ਕਿਰਨ ਨੇ ਮੈਨੂੰ ਛੇਤੀ ਨਾਲ ਘਰ ਆਉਣ ਨੂੰ ਕਿਹਾ। ਭਾਬੀ ਨੇ ਵੀ ਸਮਝਾਇਆ ਕਿ ਤੂੰ ਉਦਾਸ ਨਾ ਹੋ, ਆ ਜਾਊ ਹਰਲੀਨ। ਕਾਲਾ, ਹਾਂਜੀ ਠੀਕ ਆ ਜੀ। ਗੁਰਨਾਮ, ਚੰਗਾ ਤੁਸੀਂ ਕਰੋ ਫਿਰ ਗੱਲਾਂ ਬਾਤਾਂ, ਮੈਂ ਚੱਲਦਾ ਹਾਂ। ਉਹਨਾਂ ਦੀਆਂ ਗੱਲਾਂ ਸੁਣ ਕੇ ਕਾਲੇ ਨੂੰ ਕੁਝ ਹੌਸਲਾ ਹੋਇਆ। ਸ਼ਾਮ ਨੂੰ ਘਰ ਆਉਣ ਵੇਲੇ ਭਾਬੀ ਨੇ ਉਸ ਨੂੰ ਕੋਲ ਬੁਲਾਇਆ ਤੇ ਉਸ ਨੂੰ ਨਵਾਂ ਫੋਨ ਦਿੱਤਾ। ਕਾਲਾ, ਲੈ ਭਾਬੀ, ਇਸ ਦੀ ਕੀ ਲੋੜ ਸੀ? ਭਾਬੀ, ਆਹੋ ਲੋੜ ਨਹੀਂ ਸੀ, ਇਹਨੂੰ ਅੱਜ ਨਿੱਕੀ ਜਿਹੀ ਗੱਲ ਪਿੱਛੇ ਟੈਨਸ਼ਨ 'ਚ ਕਿੰਨਾ ਪਰੇਸ਼ਾਨ ਹੋਇਆ, ਭੱਜਿਆ ਆਇਆ ਇੱਕ ਪਲ ਲਈ ਤਾਂ ਮੈਨੂੰ ਵੀ ਡਰਾ ਕੇ ਰੱਖਤਾ ਸੀ। ਮੈਂ ਇਸ ਵਿੱਚ ਸਾਡੇ ਸਭ ਦੇ ਨੰਬਰ ਸੇਵ ਕਰਤੇ ਆ ਤੇ ਹਾਂ ਤੇਰੀ ਹਰਲੀਨ ਦਾ ਵੀ, ਹੁਣ ਜਦ ਵੀ ਦਿਲ ਕਰਿਆ ਕਰੇਗਾ ਨਾ ਗੱਲ ਕਰ ਲਿਆ ਕਰੀਂ ਉਸ ਦੇ ਨਾਲ। ਹੱਸਦੀ ਹੋਈ ਕਹਿਣ ਲੱਗੀ, ਹੁਣ ਘਰ ਜਾ ਕੇ ਐਵੇਂ ਨਾ ਟੈਨਸ਼ਨ ਪਾਈ ਬੈਠਾ ਰਹੀਂ ਦਿਮਾਗ 'ਤੇ, ਸਭ ਕੁਝ ਸਹੀ ਹੋ ਜਾਏਗਾ, ਆ ਜਾਊ ਉਹ ਵਾਪਸ, ਠੀਕ ਹੈ। ਕਾਲਾ ਘਰ ਆ ਜਾਂਦਾ ਹੈ, ਪਰ ਅੱਜ ਉਸ ਦਾ ਮਨ ਕਿਸੇ ਵੀ ਕੰਮ 'ਚ ਨਹੀਂ ਲੱਗ ਰਿਹਾ ਸੀ। ਬੁਝੇ ਜਿਹੇ ਮਨ ਨਾਲ ਸ਼ਾਮ ਨੂੰ ਸਾਰੇ ਕੰਮ ਨਿਬੇੜਦਾ ਹੈ ਤੇ ਜਦ ਰੋਟੀ ਖਾਣ ਘਰੇ ਜਾਂਦਾ ਹੈ ਤਾਂ ਚਰਨੋਂ ਰੋਟੀ ਵਾਲੀ ਥਾਲੀ ਫੜਾਉਂਦੇ ਹੋਏ ਕਹਿਣ ਲੱਗੀ, ਮੈਂ ਸੁਣਿਆ ਆ ਉਹ ਸ਼ਹਿਰ ਵਾਲੀ ਸਭ ਨੂੰ ਬਿਨਾਂ ਦੱਸੇ ਕਿਤੇ ਚਲੀ ਗਈ ਆ। ਵੀ ਸ਼ੁਕਰ ਕਰ ਤੂੰ ਉਸਦੇ ਹੱਥੋਂ ਬਚ ਗਿਆ, ਹਲੇ ਵੀ ਮੌਕਾ ਆ, ਡੁੱਲੇ ਬੀਰਾਂ ਦਾ ਕੁਝ ਨਹੀਂ ਵਿਗੜਿਆ, ਸੰਭਲ ਜਾ ਤੂੰ। ਇਹ ਸ਼ਹਿਰ ਵਾਲੀਆਂ ਜਾ ਖੜ੍ਹੇ ਖਲੋਤੇ ਬੰਦੇ ਨੂੰ ਵੇਚ ਕੇ ਖਾ ਜਾਂਦੀਆਂ ਨੇ ਤੇ ਤੂੰ ਤਾਂ ਕੀ ਚੀਜ਼ ਕੀ ਆ, ਇਹਨਾਂ ਅੱਗੇ ਅਨਪੜ੍ਹ ਜਿਹਾ, ਮਾੜਾ ਮੋਟੀ ਬੁੱਧੀ ਵਾਲਾ ਹੁੰਦਾ ਤਾਂ ਤੂੰ ਜੋ ਉਸਦੇ ਪਿੱਛੇ ਪਿੱਛੇ ਪੂੰਛ ਹਿਲਾਉਂਦਾ ਫਿਰਦਾ ਆ। ਕਾਲੇ ਨੇ ਉਹਨਾਂ ਦੀਆਂ ਗੱਲਾਂ 'ਤੇ ਜ਼ਿਆਦਾ ਧਿਆਨ ਨਾ ਦਿੱਤਾ ਤੇ ਥੋੜ੍ਹੀ ਬਹੁਤ ਰੋਟੀ ਖਾ ਕੇ ਆਪਣੇ ਮੰਜੇ 'ਤੇ ਆ ਕੇ ਪੈ ਗਿਆ। ਉਹ ਪਿਆ ਕੁਝ ਸੋਚਦਾ ਰਹਿੰਦਾ ਹੈ ਤੇ ਫੋਨ ਚੱਕਦਾ ਹੈ, ਹਰਲੀਨ ਦਾ ਨੰਬਰ ਲਗਾਉਂਦਾ ਹੈ, ਪਰ ਉਹ ਹਲੇ ਵੀ ਬੰਦ ਸੀ। ਤੇ ਦੂਜੀ ਵਾਰੀ ਜਦ ਉਸਦੇ ਪਾਪਾ ਵਾਲਾ ਨੰਬਰ ਲਗਾਇਆ ਤਾਂ ਉਧਰੋਂ ਹਰਲੀਨ ਦੀ ਮੰਮੀ ਨੇ ਜਦ ਫੋਨ ਚੱਕਿਆ ਤਾਂ ਉਹ ਡਰਦਾ ਹੋਇਆ ਕਹਿਣ ਲੱਗਾ ਕਿ ਆਂਟੀ, ਮੈਂ ਕੁਲਵੀਰ ਬੋਲਦਾ ਆ, ਹਰਲੀਨ ਨਾਲ ਗੱਲ ਕਰਵਾ ਦਿਓਗੇ? ਹਰਲੀਨ ਦੀ ਮੰਮੀ ਕਹਿਣ ਲੱਗੀ, ਇੱਕ ਮਿੰਟ। ਹਰਲੀਨ ਨੂੰ ਉਸਦੀ ਮੰਮੀ ਨੇ ਆਵਾਜ਼ ਮਾਰ ਕੇ ਬੁਲਾਇਆ ਤੇ ਕਿਹਾ ਕਿ ਕਿਸੇ ਕੁਲਵੀਰ ਦਾ ਫੋਨ ਆ। ਹਰਲੀਨ ਜਲਦੀ ਨਾਲ ਆਈ, ਮੰਮੀ ਤੋਂ ਫੋਨ ਲੈ ਕੇ ਇੱਕ ਪਾਸੇ ਜਾ ਕੇ ਗੱਲ ਕਰਨ ਲੱਗੀ। ਹਰਲੀਨ, ਹੈਲੋ ਕੁਲਵੀਰ। ਕਾਲਾ ਉਸਦੀ ਆਵਾਜ਼ ਸੁਣ ਰੋਣ ਲੱਗ ਪਿਆ। ਹਰਲੀਨ, ਕੁਲਵੀਰ ਤੁਸੀਂ ਰੋ ਕਿਉਂ ਰਹੇ ਹੋ? ਪਲੀਜ਼ ਪਹਿਲਾਂ ਇੱਦਾਂ ਰੋਣਾ ਬੰਦ ਕਰੋ ਤੇ ਗੱਲ ਦੱਸੋ ਕੀ ਹੋਇਆ ਆ। ਕੁਲਵੀਰ, ਤੁਸੀਂ ਕਿੱਥੇ ਹੋ? ਇਹਨਾਂ ਦਿਨਾਂ ਦੇ ਨਾ ਕੋਈ ਖਬਰ ਨਾ ਕੁਝ ਪਤਾ, ਤੁਹਾਡਾ ਫੋਨ ਵੀ ਨਹੀਂ ਲੱਗ ਰਿਹਾ। ਸਾਰੇ ਪਤਾ ਕਿੰਨਾ ਪਰੇਸ਼ਾਨ ਆ ਮੈਂ, ਕਿੰਨਾ ਦੁਖੀ ਆ ਤੇ ਭਾਬੀ ਮੈਨੂੰ ਕੀ ਕੀ ਸੁਣਾ ਰਹੀ ਆ।
ਹਰਲੀਨ, ਕੁਲਵੀਰ, ਮੈਂ ਬਸ ਸਕੂਲ ਦੇ ਕੰਮਾਂ ਵਿੱਚ ਬਿਜ਼ੀ ਸੀ, ਹੁਣ ਵੀ ਜ਼ਿਆਦਾ ਦੇਰ ਗੱਲ ਨਹੀਂ ਕਰ ਸਕਦੀ। ਬਾਕੀ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ ਆ, ਮੈਂ ਪਰਸੋਂ ਤੱਕ ਆ ਕੇ ਗੱਲ ਕਰਦੀ ਹਾਂ। ਚੰਗਾ ਫਿਰ, ਹੁਣ ਮੈਂ ਫੋਨ ਰੱਖਦੀ ਹਾਂ, ਫਿਰ ਆ ਕੇ ਗੱਲ ਕਰਾਂਗੀ। ਹਰਲੀਨ ਨਾਲ ਗੱਲ ਕਰਕੇ ਕਾਲੇ ਦੇ ਮਨ ਨੂੰ ਕੁਝ ਸਕੂਨ ਆਇਆ ਤੇ ਉਸਨੇ ਕਿਰਨ ਭਾਬੀ ਨੂੰ ਫੋਨ ਲਾਇਆ ਤੇ ਹਰਲੀਨ ਨਾਲ ਗੱਲ ਹੋਣ ਬਾਰੇ ਦੱਸਿਆ। ਉਹਨਾਂ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਕਹਿ ਰਹੀ ਸੀ ਕਿਸੇ ਕੰਮ 'ਚ ਫਸ ਗਈ, ਪਰ ਤੂੰ ਐਵੇਂ ਰੋਣ ਹੱਕਾ ਹੋਇਆ ਫਿਰਦਾ ਸੀ। ਹੁਣ ਤਾਂ ਤੂੰ ਖੁਸ਼ ਹੈ ਨਾ? ਚੱਲ ਹੁਣ ਤੂੰ ਆਰਾਮ ਨਾਲ ਸੋ ਜਾ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਤੇ ਫਿਰ ਕਾਲਾ ਵੀ ਸੋ ਗਿਆ। ਹਰਲੀਨ ਆਪਣੀ ਮੰਮੀ ਨੂੰ ਫੋਨ ਫੜਾਉਂਦੇ ਹੋਏ ਕਹਿਣ ਲੱਗੀ, ਮੰਮੀ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ। ਮੰਮੀ, ਹਾਂ ਹਾਂ ਦੱਸ ਪੁੱਤ, ਕਿਹੜੀ ਗੱਲ ਕਰਨੀ ਸੀ? ਹਰਲੀਨ, ਮੰਮੀ, ਮੈਂ ਇੱਕ ਵਾਰੀ ਕਿਹਾ ਸੀ ਨਾ ਤੁਹਾਨੂੰ ਕਿ ਜੇ ਮੇਰੀ ਜ਼ਿੰਦਗੀ 'ਚ ਕੋਈ ਆਇਆ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂੰ। ਮੇਰੀ ਜ਼ਿੰਦਗੀ 'ਚ ਕੋਈ ਹੈ, ਉਸ ਦਾ ਨਾਮ ਕੁਲਵੀਰ ਹੈ। ਆਹ ਫੋਨ ਵੀ ਹੁਣੇ ਉਸ ਦਾ ਹੀ ਆਇਆ ਸੀ। ਮੰਮੀ, ਪੁੱਤ, ਅਸੀਂ ਤਾਂ ਆਪ ਕਦੋਂ ਦੇ ਇਹੀ ਚਾਹੁੰਦੇ ਸੀ ਕਿ ਜ਼ਿੰਦਗੀ 'ਚ ਤੂੰ ਕਿਸੇ ਦਾ ਹੱਥ ਪਕੜ ਕੇ ਆਪਣੀ ਬਾਕੀ ਦੀ ਜ਼ਿੰਦਗੀ ਉਸ ਦੇ ਨਾਲ ਹੀ ਬਿਤਾਵੇਂ। ਆਖਿਰ ਤੂੰ ਕਦੋਂ ਤੱਕ ਇੱਦਾਂ ਆਪਣੀ ਅਤੀਤ ਦੀਆਂ ਯਾਦਾਂ ਤੋਂ ਡਰ ਕੇ ਆਪਣੀ ਜ਼ਿੰਦਗੀ 'ਚ ਆਉਣ ਵਾਲੀਆਂ ਖੁਸ਼ੀਆਂ ਦਾ ਗਲਾ ਘੋਟਦੀ ਰਹੇਂਗੀ? ਹਰਲੀਨ, ਪਾਪਾ ਸਹੀ ਕਹਿੰਦੇ ਸੀ ਮੰਮੀ, ਜਿੱਥੇ ਇਸ ਦੁਨੀਆ 'ਚ ਬੁਰੇ ਇਨਸਾਨ ਨੇ ਉੱਥੇ ਹੀ ਚੰਗੇ ਇਨਸਾਨ ਵੀ ਹਨ। ਬਸ ਲੋੜ ਹੈ ਉਹਨਾਂ ਨੂੰ ਲੱਭਣ ਦੀ। ਮੈਂ ਉਸ ਨੂੰ ਲੱਭ ਲਿਆ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਬਾਰੇ ਸੋਚ ਹੀ ਰਹੀ ਤੇ ਆਹ ਸਭ ਹੋ ਗਿਆ। ਬਹੁਤ ਵਧੀਆ ਇਨਸਾਨ ਹੈ ਕੁਲਵੀਰ। ਮੰਮੀ, ਪੁੱਤ, ਇੱਕ ਵਾਰੀ ਆਪਣੀ ਮਰਜ਼ੀ ਕਰਕੇ ਅਸੀਂ ਪਹਿਲਾਂ ਹੀ ਤੈਨੂੰ ਬਹੁਤ ਦੁੱਖ ਦੇ ਚੁੱਕੇ ਹਾਂ। ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ ਆ। ਮੈਂ ਤੇਰੇ ਪਾਪਾ ਨਾਲ ਸਲਾਹ ਕਰਾਂਗੀ ਤੇ ਅਸੀਂ ਜਲਦੀ ਹੀ ਮੁੰਡੇ ਨਾਲ ਮਿਲਾਂਗੇ। ਫਿਰ ਅਗਲੇ ਦਿਨ ਹਰਲੀਨ ਕਾਲੇ ਨੂੰ ਮਿਲਣ ਆਈ। ਉਹ ਡੰਗਰਾਂ ਨੂੰ ਪੱਠੇ ਪਾ ਰਿਹਾ ਸੀ ਜਦ ਹਰਲੀਨ ਨੇ ਪਿੱਛੋਂ ਆ ਕੇ ਉਸ ਦੀਆਂ ਅੱਖਾਂ ਆਪਣੇ ਹੱਥਾਂ ਨਾਲ ਬੰਦ ਕਰ ਲਈਆਂ। ਕਾਲਾ, ਹਰਲੀਨ ਹੀ ਆ, ਹੋਰ ਭਲਾ ਕੌਣ ਹੋਊ? ਉਸਦੇ ਹੱਥ ਆਪਣੀਆਂ ਅੱਖਾਂ ਤੋਂ ਹਟਾਉਂਦਿਆਂ ਕਿਹਾ। ਹਰਲੀਨ, ਕੀ ਇਹ ਇੰਨਾ ਜਲਦੀ ਵੀ ਕੋਈ ਪੁੱਛਦਾ ਹੁੰਦਾ ਆ? ਕਾਲਾ, ਇੱਕ ਤੁਸੀਂ ਹੀ ਤਾਂ ਹੋ ਜੋ ਮੈਨੂੰ ਸਮਝਦੇ ਹੋ, ਇੰਨਾ ਪਿਆਰ ਕਰਦੇ ਹੋ, ਹੋਰ ਤਾਂ ਕੋਈ ਮੇਰੇ ਨੇੜੇ ਵੀ ਨਹੀਂ ਲੱਗਦਾ, ਫਿਰ ਮੈਨੂੰ ਬੁੱਝਣ 'ਚ ਕਿਉਂ ਟਾਈਮ ਲੱਗੂ ਭਲਾ? ਹਰਲੀਨ, ਕੋਈ ਪਿਆਰ ਕਰੇ ਜਾਂ ਨਾ ਕਰੇ ਤੁਹਾਨੂੰ, ਪਰ ਮੈਂ ਤਾਂ ਕਰਦੀ ਹਾਂ ਨਾ, ਮੇਰੇ ਲਈ ਉਹੀ ਬਹੁਤ ਆ। ਉਸਨੂੰ ਜੱਫੀ ਪਾਉਂਦਿਆਂ ਕਿਹਾ। ਕਾਲਾ, ਉਹ ਸਭ ਤਾਂ ਠੀਕ ਹੈ, ਪਰ ਬਿਨਾਂ ਦੱਸੇ ਕਿੱਥੇ ਚਲੇ ਗਏ ਸੀ? ਇਹ ਦੱਸੋ, ਮੇਰਾ ਇੱਕ ਵਾਰੀ ਵੀ ਖਿਆਲ ਨਹੀਂ ਆਇਆ? ਕਿਉਂ ਇਕੱਲਾ ਛੱਡ ਕੇ ਗਏ ਸੀ ਮੈਨੂੰ? ਮੈਂ ਪਤਾ ਕਿੰਨਾ ਦੁਖੀ ਪਰੇਸ਼ਾਨ ਹੋਇਆ ਸੀ ਤੇਰੇ ਬਗੈਰ। ਜੇ ਜਾਣਾ ਹੀ ਸੀ ਤਾਂ ਮਿਲ ਕੇ ਜਾਂਦੇ, ਬਿਨਾਂ ਮਿਲੇ ਹੀ ਚਲੇ ਗਏ। ਤੁਹਾਡਾ ਤਾਂ ਫੋਨ ਵੀ ਨਹੀਂ ਸੀ ਲੱਗ ਰਿਹਾ। ਪਤਾ ਚਰਨੋਂ ਭਾਬੀ ਨੇ ਮੈਨੂੰ ਕੀ ਕੀ ਸੁਣਾਇਆ। ਹਰਲੀਨ, ਅੱਖਾਂ ਭਰਦਿਆਂ ਹੋਇਆਂ ਉਸ ਨੂੰ ਮੰਜੇ 'ਤੇ ਬਿਠਾ ਕੇ ਉਸਦੇ ਕੋਲ ਬੈਠ ਗਈ ਤੇ ਉਸ ਨੂੰ ਗਲ ਨਾਲ ਲਾ ਕੇ ਰੋਣ ਲੱਗ ਪਈ ਤੇ ਫਿਰ ਹੰਝੂ ਪੂੰਝਦੀ ਹੋਈ ਕਹਿਣ ਲੱਗੀ ਕਿ ਮੈਨੂੰ ਵੀ ਨਹੀਂ ਪਤਾ ਸੀ ਕਿ ਇੰਨੇ ਦਿਨ ਲੱਗ ਜਾਣੇ ਆ। ਉਸ ਦਿਨ ਸਵੇਰੇ ਮੈਨੂੰ ਜਲਦੀ 'ਚ ਤੁਹਾਨੂੰ ਬਿਨਾਂ ਮਿਲੇ ਹੀ ਜਾਣਾ ਪਿਆ। ਜਦ ਮੰਮੀ ਦਾ ਫੋਨ ਆਇਆ, ਮੈਂ ਕਾਹਲੀ 'ਚ ਤਿਆਰ ਹੋ ਕੇ ਜਲਦੀ ਨਾਲ ਘਰ ਪਹੁੰਚੀ ਤਾਂ ਮੰਮੀ ਘਰ ਨਹੀਂ ਸਨ ਤੇ ਮੈਨੂੰ ਨਾਲ ਵਾਲੀ ਆਂਟੀ ਨੇ ਦੱਸਿਆ ਕਿ ਉਹ ਤਾਂ ਹਸਪਤਾਲ ਨੇ ਰਾਤ ਦੇ। ਮੈਂ ਫਿਰ ਜਲਦੀ ਨਾਲ ਹਸਪਤਾਲ ਗਈ। ਉੱਥੇ ਜਾ ਕੇ ਪਤਾ ਚੱਲਿਆ ਕਿ ਪਿਛਲੀ ਰਾਤ ਜਦ ਪਾਪਾ ਸਕੂਟਰ 'ਤੇ ਕੰਮ ਤੋਂ ਘਰ ਨੂੰ ਵਾਪਸ ਆ ਰਹੇ ਸੀ ਤਾਂ ਕੋਈ ਗੱਡੀ ਵਾਲਾ ਉਹਨਾਂ ਨੂੰ ਸਾਈਡ ਮਾਰ ਗਿਆ ਤੇ ਉਹ ਡਿੱਗ ਪਏ। ਉਹਨਾਂ ਦੇ ਸਿਰ 'ਤੇ ਸੱਟ ਲੱਗੀ ਤੇ ਬਾਂਹ ਫ੍ਰੈਕਚਰ ਹੋ ਗਈ ਆ। ਰਿਪੋਰਟਾਂ ਵਗੈਰਾ ਕਰਾਉਂਦੇ ਟਾਈਮ ਹੀ ਨਹੀਂ ਲੱਗਾ ਕਿਸੇ ਨੂੰ ਕੁਝ ਦੱਸਣ ਦਾ। ਰਿਪੋਰਟ 'ਚ ਵੀ ਸਭ ਕੁਝ ਨਾਰਮਲ ਆ, ਕੁਝ ਨਹੀਂ ਆਇਆ। ਡਾਕਟਰ ਨੇ ਕਿਹਾ ਹੈ ਕਿ ਥੋੜ੍ਹਾ ਟਾਈਮ ਲੱਗੂ, ਠੀਕ ਹੋ ਜਾਣਗੇ। ਦੋ ਦਿਨਾਂ ਬਾਅਦ ਜਾ ਕੇ ਉਹਨਾਂ ਨੂੰ ਛੁੱਟੀ ਮਿਲੀ ਤੇ ਫਿਰ ਘਰ ਪਤਾ ਲੈਣ ਵਾਲੇ ਦਾ ਆਉਣ ਜਾਣ ਰਿਹਾ ਤੇ ਮੰਮੀ ਵੀ ਕਾਫੀ ਪਰੇਸ਼ਾਨ ਸੀ। ਮੇਰਾ ਫੋਨ ਜਦ ਕੰਮ ਕਰਦਿਆਂ ਹੋਇਆਂ ਮੈਂ ਗੱਲ ਕਰ ਰਹੀ ਸੀ ਤਾਂ ਉਹ ਪਾਣੀ 'ਚ ਡਿੱਗ ਗਿਆ ਸੀ ਤੇ ਮੈਂ ਠੀਕ ਕਰਵਾਉਣਾ ਦਿੱਤਾ ਸੀ, ਅੱਜ ਹੀ ਲੈ ਕੇ ਆਈ ਹਾਂ। ਮੰਮੀ ਨੇ ਮੈਨੂੰ ਸੱਚ ਤਾਂ ਨਹੀਂ ਦੱਸਿਆ ਕਿ ਮੈਂ ਪਾਪਾ ਦੇ ਐਕਸੀਡੈਂਟ ਦੀ ਖਬਰ ਸੁਣ ਕੇ ਘਬਰਾ ਜਾਣਾ ਆ, ਤਾਂ ਕਰਕੇ ਉਹਨਾਂ ਨੇ ਬਹਾਨੇ ਨਾਲ ਮੈਨੂੰ ਬੁਲਾਇਆ ਸੀ ਤੇ ਮੈਂ ਵੀ ਫਿਰ ਤੁਹਾਨੂੰ ਸਕੂਲ ਮੀਟਿੰਗ ਵਾਲਾ ਝੂਠ ਬੋਲਿਆ ਕਿ ਤੁਸੀਂ ਐਵੇਂ ਹੋਰ ਪਰੇਸ਼ਾਨ ਹੋਵੋਗੇ। ਮੇਰਾ ਕਿਹੜਾ ਦਿਲ ਲੱਗ ਰਿਹਾ ਸੀ, ਧਿਆਨ ਤਾਂ ਸਾਰਾ ਤੇਰੇ ਵਿੱਚ ਸੀ ਕਿ ਕਦ ਮੈਂ ਤੇਰੇ ਕੋਲ ਆਵਾਂਗੀ। ਬਸ ਵਕਤ ਹੀ ਅਜਿਹਾ ਪਾ ਦਿੱਤਾ ਸੀ ਰੱਬ ਨੇ, ਮੈਂ ਚਾਹ ਕੇ ਵੀ ਨਾ ਆ ਪਾਈ। ਮੈਂ ਵੀ ਤੁਹਾਨੂੰ ਬਹੁਤ ਮਿਸ ਕੀਤਾ। ਹੋਰ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਆ ਮੇਰੇ ਨਾਲ? ਕਾਲਾ, ਨਹੀਂ ਨਹੀਂ, ਹੋਰ ਕੁਝ ਨਹੀਂ, ਤੁਸੀਂ ਆ ਗਏ ਇੰਨਾ ਹੀ ਬਹੁਤ ਆ ਮੇਰੇ ਲਈ। ਤੇ ਹੁਣ ਪਾਪਾ ਕਿਵੇਂ ਨੇ? ਉਹਨਾਂ ਦਾ ਖਿਆਲ ਰੱਖਣਾ, ਜੇ ਮੇਰੀ ਕੋਈ ਮਦਦ ਚਾਹੀਦੀ ਹੋਈ ਤਾਂ ਦੱਸਣਾ। ਹਰਲੀਨ, ਹਾਂਜੀ ਠੀਕ ਨੇ ਹੁਣ ਤਾਂ। ਤੁਹਾਨੂੰ ਪਤਾ ਆ, ਇੱਕ ਖੁਸ਼ਖਬਰੀ ਵੀ ਆ ਮੇਰੇ ਕੋਲ ਤੁਹਾਡੇ ਲਈ। ਕਾਲਾ, ਉਹ ਕਿਹੜੀ? ਹਰਲੀਨ, ਮੈਂ ਮੰਮੀ ਨੂੰ ਆਪਣੇ ਬਾਰੇ ਸਭ ਦੱਸਤਾ ਆ, ਉਹ ਜਲਦੀ ਹੀ ਤੁਹਾਨੂੰ ਮਿਲਣ ਲਈ ਪਿੰਡ ਆ ਰਹੇ ਨੇ। ਕਾਲਾ, ਸੱਚੀ? ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ। ਤੁਸੀਂ ਤਾਂ ਅੱਜ ਇੱਕ ਤੋਂ ਬਾਅਦ ਇੱਕ ਖੁਸ਼ੀ ਵਾਲੀਆਂ ਖਬਰਾਂ ਸੁਣਾ ਰਹੇ ਹੋ। ਦੇਖਿਓ ਕਿਤੇ ਕਿਸੇ ਦੀ ਨਜ਼ਰ ਹੀ ਨਾ ਲੱਗ ਜਾਏ ਸਾਡੀਆਂ ਖੁਸ਼ੀਆਂ ਨੂੰ। ਹਰਲੀਨ, ਨਹੀਂ ਲੱਗਦੀ। ਕਾਲਾ, ਉਹ ਕਿਵੇਂ? ਹਰਲੀਨ ਆਪਣੀ ਅੱਖ 'ਚੋਂ ਕਾਜਲ ਉਂਗਲ 'ਤੇ ਲਗਾ ਕੇ ਕਾਲੇ ਦੇ ਕੰਨ ਦੇ ਪਿੱਛੇ ਲਗਾ ਦਿੰਦੀ ਆ ਤੇ ਕਹਿੰਦੀ ਆ, ਇੱਦਾਂ ਕਰਕੇ ਮੇਰੀ ਖੁਸ਼ੀ ਤਾਂ ਤੁਸੀਂ ਹੀ ਹੋ, ਤੁਹਾਨੂੰ ਮੈਂ ਕਿਤੇ ਨਹੀਂ ਜਾਣ ਦੇਣਾ। ਆਖ ਉਸਦੇ ਗਲ ਨਾਲ ਲੱਗ ਗਈ। ਕਾਲਾ ਕੁਝ ਦੇਰ ਬਾਅਦ, ਇੱਕ ਮਿੰਟ ਜੀ, ਉੱਠ ਕੇ ਖੜ੍ਹਾ ਹੋਇਆ ਤੇ ਜੇਬ 'ਚੋਂ ਫੋਨ ਕੱਢਿਆ। ਕਿਰਨ ਭਾਬੀ ਨੂੰ ਮਿਲਾ ਕੇ ਦੱਸਿਆ ਕਿ ਹਰਲੀਨ ਦੇ ਆਉਣ ਬਾਰੇ ਤੇ ਬਾਕੀ ਸਾਰੀ ਗੱਲ ਦੱਸੀ। ਜਦੋਂ ਉਹ ਫੋਨ ਕੱਟ ਕੇ ਪਿੱਛੇ ਮੁੜਿਆ ਤਾਂ ਹਰਲੀਨ ਪਿੱਛੇ ਖੜ੍ਹੀ ਸੀ। ਹਰਲੀਨ, ਵਾਹ ਜੀ ਵਾਹ, ਸਾਡੇ ਜਾਣ ਪਿੱਛੋਂ ਤਾਂ ਮੁੰਡਾ ਤਰੱਕੀ ਕਰ ਗਿਆ ਹੈ, ਨਵਾਂ ਫੋਨ ਵੀ ਲੈ ਲਿਆ, ਉਸ ਨੂੰ ਛੇੜਦਿਆਂ ਹੋਇਆਂ ਕਹਿਣ ਲੱਗੀ। ਕਾਲਾ, ਨਹੀਂ, ਉਹ ਪਰਸੋਂ ਜਦੋਂ ਮੈਂ ਪਰੇਸ਼ਾਨ ਹੋਇਆ ਸ਼ਹਿਰ ਭਾਬੀ ਕੋਲ ਗਿਆ ਸੀ ਉਹਨਾਂ ਨੂੰ ਮਿਲਣ, ਉਦੋਂ ਹੀ ਉਹ ਇਹਨਾਂ ਨੇ ਦਿੱਤਾ ਸੀ। ਹਰਲੀਨ, ਚਲੋ ਚੰਗੀ ਗੱਲ ਏ, ਮੈਂ ਤਾਂ ਖੁਦ ਕਦੋਂ ਦਾ ਸੋਚ ਰਹੀ ਸੀ ਤੁਹਾਨੂੰ ਇੱਕ ਫੋਨ ਕੋਲ ਰੱਖਣ ਲਈ ਕਹਿਣ ਦਾ। ਅੱਛਾ ਉਹ ਸਭ ਛੱਡੋ, ਮੇਰਾ ਨੰਬਰ ਸੇਵ ਕੀਤਾ ਆ ਕਿ ਨਹੀਂ, ਦਿਖਾ ਮੈਨੂੰ। ਕਾਲਾ, ਹਾਂਜੀ ਕੀਤਾ ਆ। ਫੋਨ ਹਰਲੀਨ ਨੂੰ ਫੜਾ ਦਿੱਤਾ। ਉਸ ਦਾ ਨੰਬਰ ਦੇਖਦੀ ਹੋਈ ਹਰਲੀਨ ਬੋਲੀ, ਕਿਆ ਬਾਤ ਆ ਜੀ, ਮੁੰਡੇ ਨੂੰ ਮੇਰਾ ਨੰਬਰ ਸਰਦਾਰ ਨੇ ਲਿਖ ਕੇ ਸੇਵ ਕੀਤਾ ਆ। ਮੈਂ ਵੀ ਨਾ ਹੁਣ ਤੁਹਾਡਾ ਸਰਦਾਰ ਜੀ ਲਿਖ ਕੇ ਸੇਵ ਕਰਦੀ ਹਾਂ। ਪਹਿਲਾਂ ਤੁਸੀਂ ਇੱਧਰ ਮੇਰੇ ਕੋਲ ਆਓ। ਜਦ ਕਾਲਾ ਕੋਲ ਆਇਆ ਤਾਂ ਉਸਨੇ ਕਿਹਾ, ਹੋਰ ਕੋਲ ਆਓ। ਉਹ ਸੰਗਦਾ ਹੋਇਆ ਕੋਲ ਆਇਆ ਤਾਂ ਹਰਲੀਨ ਨੇ ਉਸ ਨੂੰ ਉਸਦਾ ਹੱਥ ਆਪਣੇ ਮੋਢੇ 'ਤੇ ਰੱਖਣ ਲਈ ਕਿਹਾ, ਪਰ ਉਹ ਸੰਗਦਾ ਹੋਇਆ ਮੰਨਿਆ। ਫਿਰ ਹਰਲੀਨ ਨੇ ਖੁਦ ਉਸਦਾ ਹੱਥ ਆਪਣੇ ਮੋਢੇ 'ਤੇ ਰੱਖਿਆ ਤੇ ਸਮਾਈਲ ਕਰਨ ਲਈ ਕਿਹਾ ਤੇ ਇੱਕ ਪਿਆਰੀ ਜਿਹੀ ਦੋਨਾਂ ਦੀ ਸੈਲਫੀ ਲਈ। ਉਸ ਨੂੰ ਆਪਣੇ ਫੋਨ ਦੇ ਵਾਲਪੇਪਰ 'ਤੇ ਲਗਾ ਲਿਆ। ਇਹੀ ਫੋਟੋ ਕਾਲੇ ਦੀ ਫੋਨ ਦੇ ਵਾਲਪੇਪਰ 'ਤੇ ਲਗਾ ਦਿੱਤੀ ਤੇ ਆਪਣੀ ਪਿਕ ਉਸਦੇ ਫੋਨ ਨੰਬਰ 'ਤੇ ਲਗਾ ਦਿੱਤੀ ਤਾਂ ਕਿ ਜਦ ਵੀ ਉਹ ਫੋਨ ਕਰੇ ਉਸਦੀ ਪਿਕ ਸ਼ੋਅ ਹੋਵੇ ਉਸਨੂੰ, ਤੇ ਐਵੇਂ ਹੀ ਆਪਣੇ ਫੋਨ 'ਤੇ ਉਸਦੀ ਲਗਾ ਲਈ। ਕਾਲਾ, ਮੈਨੂੰ ਇਹ ਫੋਟੋ ਇੱਦਾਂ ਹੀ ਲਗਾ ਕੇ ਰੱਖਣੀ ਪਏਗੀ ਫੋਨ 'ਤੇ, ਜੇ ਕਿਸੇ ਨੇ ਦੇਖ ਲਈ ਫਿਰ? ਹਰਲੀਨ ਉਸ ਦੀ ਇਹ ਗੱਲ ਸੁਣ ਕੇ ਖਿਝ ਗਈ। ਕੀ ਆ, ਇੱਕ ਫੋਟੋ 'ਤੇ ਇਕੱਠਿਆਂ ਦੀ ਪਿਕ ਕਰਵਾਉਣ ਲਈ ਕਿੰਨਾ ਸੰਗ ਰਹੇ ਸੀ। ਜ਼ਿੰਦਗੀ ਵਿੱਚ ਕੀ ਕਰੋਗੇ? ਮੈਂ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਕਿ ਲੋਕਾਂ ਬਾਰੇ ਤੁਸੀਂ ਸੋਚਣਾ ਪਲੀਜ਼ ਬੰਦ ਕਰੋ ਤੇ ਤੁਸੀਂ ਜ਼ਿਆਦਾ ਨਾ ਸੋਚਿਆ ਕਰੋ। ਸੋਚਣ ਲਈ ਮੈਂ ਹਾਂ। ਹੁਣ ਜੇ ਅੱਗੇ ਤੋਂ ਅਜਿਹੀ ਕੋਈ ਵੀ ਗੱਲ ਮੇਰੇ ਨਾਲ ਕੀਤੀ ਤਾਂ ਮੈਂ ਕੋਈ ਗੱਲ ਨਹੀਂ ਤੁਹਾਡੇ ਨਾਲ ਕਰਨੀ। ਕਾਲਾ, ਹਾਂਜੀ ਠੀਕ ਆ। ਹਰਲੀਨ, ਚਲੋ ਛੱਡੋ ਇਹ ਸਭ, ਮੈਨੂੰ ਇਹ ਦੱਸੋ ਕਿ ਹੁਣ ਮੈਨੂੰ ਫੋਨ ਕਦ ਕਰ ਰਹੇ ਹੋ ਫਿਰ? ਕਾਲਾ, ਮੈਂ ਤਾਂ ਸਾਰਾ ਦਿਨ ਹੀ ਕੰਮਾਂ 'ਚ ਨਿਕਲ ਜਾਂਦਾ ਆ, ਮੇਰੇ ਕੋਲ ਤਾਂ ਰਾਤੀ ਹੀ ਟਾਈਮ ਹੁੰਦਾ ਆ, ਉਦੋਂ ਹੀ ਹੋ ਸਕਦੀ ਆ ਗੱਲ, ਤੇ ਕਈ ਵਾਰ ਮੈਨੂੰ ਥਕਾਵਟ ਕਰਕੇ ਜਲਦੀ ਨੀਂਦ ਆ ਜਾਂਦੀ ਆ, ਸੋ ਜੇ ਮੇਰਾ ਫੋਨ ਨਾ ਆਇਆ ਤਾਂ ਤੁਸੀਂ ਹੀ ਕਰ ਲਿਆ ਕਰਨਾ। ਹਰਲੀਨ, ਠੀਕ ਆ ਮੇਰੇ ਸਰਦਾਰ ਜੀ, ਮੈਂ ਅੱਜ ਰਾਤੀ ਫਿਰ ਇੰਤਜ਼ਾਰ ਕਰੂੰਗੀ ਤੁਹਾਡੇ ਫੋਨ ਦਾ। ਚੰਗਾ ਮੈਂ ਹੁਣ ਚੱਲਦੀ ਹਾਂ। ਕਾਲਾ, ਇੰਨੀ ਜਲਦੀ? ਹੁਣੇ ਤਾਂ ਆਈ ਸੀ, ਥੋੜ੍ਹਾ ਚਿਰ ਹੋਰ ਰੁਕ ਜਾਓ ਨਾ। ਹਰਲੀਨ, ਮੇਰਾ ਕਿਹੜਾ ਦਿਲ ਕਰਦਾ ਆ ਜਾਣ ਨੂੰ, ਜੀਅ ਕਰਦਾ ਸਦਾ ਲਈ ਤੁਹਾਡੇ ਕੋਲ ਰਹਿ ਜਾਂ, ਪਰ ਹੁਣ ਮੇਰੀਆਂ ਛੁੱਟੀਆਂ ਵੀ ਮੁੱਕਣ ਵਾਲੀਆਂ ਨੇ, ਜਦ ਮੈਂ ਚਲੀ ਗਈ ਫਿਰ ਆਪਾਂ ਕਿੱਦਾਂ ਮਿਲਿਆ ਕਰਾਂਗੇ? ਮੈਨੂੰ ਇਹੀ ਸੋਚ ਕੇ ਟੈਨਸ਼ਨ ਹੋ ਰਹੀ ਆ। ਫਿਰ ਹਰਲੀਨ ਵਾਪਸ ਤਾਏ ਕੇ ਘਰ ਚਲੀ ਜਾਂਦੀ ਆ, ਉਹਨਾਂ ਨੂੰ ਮਿਲਦੀ ਆ, ਹਾਲ ਚਾਲ ਪੁੱਛਦੀ ਆ ਤੇ ਸਾਰੀ ਗੱਲ ਦੱਸਦੀ ਆ ਕਿ ਪਾਪਾ ਨਾਲ ਇੱਦਾਂ ਹੋ ਗਿਆ ਸੀ, ਜਿਸ ਕਰਕੇ ਮੈਂ ਜਲਦੀ ਵਾਪਸ ਨਹੀਂ ਆ ਸਕੀ ਤੇ ਨਾ ਹੀ ਤੁਹਾਨੂੰ ਖਬਰ ਕਰਨ ਦਾ ਮੌਕਾ ਮਿਲਿਆ, ਬਸ ਭੱਜ ਦੌੜ 'ਚ ਹੀ ਲੰਘੀ ਰਹੀ। ਤਾਇਆ ਕਹਿਣ ਲੱਗਾ, ਚੱਲ ਪੁੱਤ ਕੋਈ ਗੱਲ ਨਹੀਂ, ਚੰਗਾ ਮਾੜਾ ਟਾਈਮ ਕਿਹੜਾ ਕਿਸੇ ਨੂੰ ਦੱਸ ਕੇ ਆਉਂਦਾ ਆ, ਬਾਕੀ ਹੋਰ ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਨਾ? ਹਰਲੀਨ, ਨਹੀਂ ਜੀ, ਬਾਕੀ ਸਭ ਠੀਕ ਆ। ਤਾਇਆ, ਚਲੋ ਸ਼ੁਕਰ ਆ ਉਸ ਪਰਮਾਤਮਾ ਦਾ, ਚਲੋ ਤੁਸੀਂ ਬੈਠੋ ਤੇ ਗੱਲਾਂ ਬਾਤਾਂ ਕਰੋ, ਮੈਂ ਆਇਆ ਖੇਤ ਗੇੜਾ ਮਾਰ ਕੇ। ਹਰਲੀਨ, ਤਾਇਆ ਜੀ ਇੱਕ ਮਿੰਟ। ਤਾਇਆ, ਹਾਂ ਪੁੱਤ ਕੀ ਹੋਇਆ? ਹਰਲੀਨ, ਪਹਿਲਾਂ ਤੁਸੀਂ ਬੈਠੋ, ਮੈਂ ਫਿਰ ਗੱਲ ਦੱਸਦੀ ਹਾਂ।
ਤਾਇਆ, ਹਾਂ ਪੁੱਤ ਦੱਸ। ਹੁਣ ਤਾਏ ਨੇ ਬੈਠਦਿਆਂ ਕਿਹਾ। ਹਰਲੀਨ, ਉਹ ਤਾਇਆ ਜੀ, ਮੈਂ ਘਰ ਗੱਲ ਕੀਤੀ ਸੀ ਮੇਰੇ ਤੇ ਕੁਲਵੀਰ ਬਾਰੇ ਮੰਮੀ ਨਾਲ। ਉਹਨਾਂ ਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਆ। ਉਹਨਾਂ ਕਿਹਾ ਕਿ ਉਹ ਪਾਪਾ ਨਾਲ ਗੱਲ ਕਰਕੇ ਜਲਦੀ ਹੀ ਕੁਲਵੀਰ ਨੂੰ ਮਿਲਣ ਲਈ ਆਉਣਗੇ। ਤਾਇਆ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ ਧੀਏ। ਹਰਲੀਨ, ਤਾਇਆ ਜੀ, ਮੈਨੂੰ ਤਾਂ ਬਸ ਇਸੇ ਗੱਲ ਦੀ ਫਿਕਰ ਆ ਕਿ ਚਰਨੋਂ ਭਾਬੀ ਉਸ ਦਿਨ ਕੋਈ ਨਵਾਂ ਬਖੇੜਾ ਨਾ ਖੜ੍ਹਾ ਕਰ ਦੇਵੇ। ਤਾਇਆ, ਉਹ ਤੂੰ ਪੁੱਤ ਫਿਕਰ ਨਾ ਕਰ, ਅਸੀਂ ਹੈਗੇ ਹਾਂ, ਸਭ ਦੇਖ ਲਵਾਂਗੇ। ਉਸ ਦੇ ਸਿਰ ਹੱਥ ਰੱਖਦਿਆਂ ਕਿਹਾ। ਸ਼ਾਮਾਂ ਪੈ ਗਈ। ਕਾਲਾ ਕੰਮ ਕਾਰ ਸਾਰੇ ਨਿਬੇੜ ਕੇ ਘਰ ਰੋਟੀ ਖਾਣ ਆਇਆ ਤੇ ਜਦ ਭਾਬੀ ਆਣ ਕੇ ਉਸ ਨੂੰ ਰੋਟੀ ਫੜਾਈ ਤਾਂ ਉਸਦੇ ਚਿਹਰੇ 'ਤੇ ਖੁਸ਼ੀ ਦੇਖ ਕੇ ਕਹਿਣ ਲੱਗੀ, ਬੜੀਆਂ ਰੌਣਕਾਂ ਨੇ ਕਾਲੇ ਅੱਜ ਤਾਂ ਤੇਰੇ ਚਿਹਰੇ 'ਤੇ, ਕੀ ਗੱਲ ਆ? ਕਾਲਾ, ਕੁਝ ਨਹੀਂ ਭਾਬੀ, ਵੈਸੇ ਹੀ। ਤੇ ਰੋਟੀ ਵਾਲੀ ਥਾਲੀ ਪੌਣੇ ਨਾਲ ਢੱਕੀ ਤੇ ਚੱਕ ਕੇ ਆਪਣੇ ਘਰ ਨੂੰ ਤੁਰ ਪਿਆ। ਰੋਟੀ ਲਿਆ ਕੇ ਉਸਨੇ ਮੰਜੇ 'ਤੇ ਰੱਖੀ ਤੇ ਉੱਪਰ ਬੈਠ ਕੇ ਖਾਣ ਲੱਗ ਪਿਆ। ਰੋਟੀ ਖਾਂਦੇ ਖਾਂਦੇ ਨੇ ਫੋਨ ਚੱਕਿਆ ਤੇ ਲੌਕ ਖੋਲ੍ਹਿਆ ਤੇ ਕੁਝ ਦੇਰ ਹਰਲੀਨ ਤੇ ਉਸਦੀ ਫੋਟੋ ਨੂੰ ਨਿਹਾਰਦਾ ਰਿਹਾ ਤੇ ਫਿਰ ਹਰਲੀਨ ਨੂੰ ਫੋਨ ਲਗਾ ਲਿਆ। ਰਿੰਗ ਜਾਂਦੀ ਰਹੀ ਪਰ ਕਿਸੇ ਨੇ ਨਾ ਚੱਕਿਆ। ਫਿਰ ਉਸਨੇ ਦੂਜੀ ਵਾਰੀ ਕੀਤਾ ਤਾਂ ਪਹਿਲਾਂ ਰਿੰਗ 'ਤੇ ਹੀ ਹਰਲੀਨ ਨੇ ਚੁੱਕ ਲਿਆ ਤੇ ਕਹਿਣ ਲੱਗੀ, ਹਾਏ ਕਿੰਨੀ ਬੇਸਬਰੀ ਆ ਗੱਲ ਕਰਨ ਦੀ ਮੁੰਡੇ ਨੂੰ। ਕਾਲਾ, ਨਹੀਂ ਨਹੀਂ ਜੀ, ਮੈਂ ਤਾਂ ਉਵੇਂ ਹੀ ਪੰਗੇ ਲੈ ਰਿਹਾ ਸੀ ਬੈਠਾ ਫੋਨ ਨਾਲ, ਤੁਹਾਨੂੰ ਕਦ ਫੋਨ ਲੱਗ ਗਿਆ ਪਤਾ ਹੀ ਨਹੀਂ ਲੱਗਿਆ। ਹਰਲੀਨ, ਸਰਦਾਰ ਜੀ ਤੁਸੀਂ ਝੂਠ ਨਾ ਬੋਲਿਆ ਕਰੋ ਕਿਉਂਕਿ ਤੁਹਾਨੂੰ ਝੂਠ ਬੋਲਣਾ ਹੀ ਨਹੀਂ ਆਉਂਦਾ। ਅੱਛਾ ਇਹ ਦੱਸੋ ਕੀ ਕਰ ਰਹੇ ਸੀ? ਕਾਲਾ, ਮੈਂ ਤਾਂ ਰੋਟੀ ਖਾ ਰਿਹਾ ਸੀ, ਆਓ ਤੁਹਾਨੂੰ ਵੀ ਖਿਲਾਈਏ। ਹਰਲੀਨ, ਉਸ ਵਿੱਚ ਤਾਂ ਟਾਈਮ ਹੈ ਜੀ ਹਲੇ, ਇੱਕ ਕੰਮ ਕਰੋ, ਰੋਟੀ ਖਾਓ ਤੇ ਇੰਤਜ਼ਾਰ ਕਰੋ, ਮੈਂ ਹਲੇ ਆਟਾ ਗੁੰਨ ਰਹੀ ਹਾਂ, ਮੈਂ ਸਾਰੇ ਕੰਮ ਨਿਬੇੜ ਕੇ ਤੁਹਾਨੂੰ ਕਾਲ ਕਰਾਂਗੀ, ਸੌਂ ਨਾ ਜਾਣਾ ਕਿਧਰੇ, ਹੋਰ ਮੈਂ ਬੈਠੀ ਦੇਖਦੀ ਰਹਾਂ। ਠੀਕ ਹੈ ਜੀ, ਬਾਏ। ਇੰਨਾ ਆਖ ਉਸਨੇ ਫੋਨ ਕੱਟ ਦਿੱਤਾ ਤੇ ਆਪਣੇ ਕੰਮੀਂ ਲੱਗ ਗਈ ਤੇ ਕਾਲਾ ਵੀ ਰੋਟੀ ਖਾਣ ਲੱਗ ਗਿਆ। ਇੰਤਜ਼ਾਰ ਕਰਦੇ ਕਰਦੇ ਕਦ ਕਾਲੇ ਦੀ ਅੱਖ ਲੱਗ ਗਈ ਉਸਨੂੰ ਪਤਾ ਹੀ ਨਾ ਲੱਗਿਆ ਤੇ ਸਿਰਹਾਣੇ ਹੇਠਾਂ ਪਈ ਫੋਨ ਦੇ ਵਾਈਬ੍ਰੇਸ਼ਨ ਨੇ ਉਸ ਨੂੰ ਅੱਖ ਪੱਟਣ ਲਈ ਮਜਬੂਰ ਕਰ ਦਿੱਤਾ। ਜਦ ਉਸਨੇ ਅੱਧੀਆਂ ਖੁੱਲ੍ਹੀਆਂ ਅੱਖਾਂ ਨਾਲ ਦੇਖਿਆ ਤਾਂ ਫੋਨ ਹਰਲੀਨ ਦਾ ਸੀ ਤੇ ਜਲਦੀ ਨਾਲ ਉਹ ਉੱਠ ਕੇ ਠੀਕ ਹੋ ਕੇ ਬੈਠ ਗਿਆ ਤੇ ਫੋਨ ਚੱਕ ਕੇ ਕਹਿਣ ਲੱਗਾ, ਹਾਂਜੀ ਹਾਂਜੀ ਮੈਂ ਜਾਗਦਾ ਹਾਂ। ਹਰਲੀਨ, ਮੈਨੂੰ ਪਤਾ ਆ ਸਭ ਜਿਹੜਾ ਜਾਗ ਰਹੇ ਹੋ, ਮੈਂ ਪਤਾ ਕਦੋਂ ਦੀ ਫੋਨ ਮਿਲਾ ਰਹੀ ਹਾਂ, ਕੁਛ ਪਤਾ ਵੀ ਆ? ਤੇ ਤੁਸੀਂ ਹੋ ਕਿ ਫੋਨ ਹੀ ਨਹੀਂ ਚੱਕਣ ਦਾ ਨਾਮ ਲੈ ਰਹੇ ਸੀ, ਕੀ ਆ ਇਹ? ਕਾਲਾ, ਮੈਂ ਤਾਂ ਤੁਹਾਡੇ ਫੋਨ ਦਾ ਹੀ ਇੰਤਜ਼ਾਰ ਕਰ ਰਿਹਾ ਸੀ, ਪਰ ਪਤਾ ਹੀ ਨਹੀਂ ਲੱਗਾ ਕਦ ਮੇਰੀ ਅੱਖ ਲੱਗ ਗਈ ਤੇ ਤੁਸੀਂ ਤਾਂ ਹੁਣੇ ਹੀ ਇੰਨਾ ਇੰਤਜ਼ਾਰ ਕਰਵਾ ਰਹੇ ਹੋ। ਹਰਲੀਨ, ਅੱਛਾ ਜੀ, ਵਿਆਹ ਹੋਇਆ ਨਹੀਂ ਹਾਲੇ ਤੇ ਮੁੰਡੇ ਨੂੰ ਸਾਡੇ ਨਾਲ ਸ਼ਿਕਾਇਤਾਂ ਵੀ ਹੋਣ ਲੱਗ ਪਈਆਂ ਆ ਕਿ ਅਸੀਂ ਹੁਣੇ ਹੀ ਇੰਨਾ ਇੰਤਜ਼ਾਰ ਕਰਵਾ ਰਹੇ ਹਾਂ।
ਕਾਲਾ, ਮੈਂ ਸੱਚੀ ਕਹਿ ਰਿਹਾ ਹਾਂ ਜੀ, ਪਤਾ ਨਹੀਂ ਲੱਗਾ। ਹਰਲੀਨ, ਚਲੋ ਛੱਡੋ, ਇਹ ਦੱਸੋ ਮੇਰੀ ਯਾਦ ਕਿੰਨੀ ਕੁ ਆਈ ਫਿਰ? ਕਾਲਾ, ਨਾ, ਪੂਰਾ ਵੀ ਨਹੀਂ, ਮੈਨੂੰ ਤੁਹਾਡੀ ਯਾਦ ਕਿਉਂ ਆਊ? ਹਰਲੀਨ, ਹਾਂ ਚੱਲ ਠੀਕ ਆ ਫਿਰ, ਮੈਂ ਹੀ ਪਾਗਲ ਹਾਂ ਜੋ ਐਵੇਂ ਤੁਹਾਡੀ ਯਾਦ 'ਚ ਸੁੱਕਦੀ ਜਾ ਰਹੀ ਹਾਂ। ਸੋ ਜਾਓ ਤੁਸੀਂ, ਐਵੇਂ ਹੀ ਤੰਗ ਕੀਤਾ ਤੁਹਾਨੂੰ। ਕਾਲਾ, ਨਹੀਂ ਨਹੀਂ, ਉਹ ਮੈਂ ਤਾਂ ਮਜ਼ਾਕ ਕਰ ਰਿਹਾ ਸੀ ਜੀ। ਜੇ ਤੁਸੀਂ ਮੇਰੀ ਯਾਦ 'ਚ ਸੁੱਕ ਗਏ ਸੀ ਤਾਂ ਮੈਂ ਵੀ ਤਾਂ ਪੌਈਏ ਜਿੰਨਾ ਕੁ ਰਹਿ ਗਿਆ ਸੀ। ਹਰਲੀਨ ਹੱਸਦੀ ਹੋਈ, ਇਹ ਪਊਆ ਕੀ ਹੁੰਦਾ ਆ? ਕਾਲਾ, ਇਹ ਨਾ ਜੀ ਸ਼ਰਾਬ ਦੀ ਛੋਟੀ ਜਿਹੀ ਬੋਤਲ ਹੁੰਦੀ ਆ, ਉਸ ਨੂੰ ਕਹਿੰਦੇ ਆ। ਹਰਲੀਨ, ਅੱਛਾ, ਇਸ ਦਾ ਮਤਲਬ ਤੁਸੀਂ ਸ਼ਰਾਬ ਵੀ ਪੀਂਦੇ ਹੋ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।